ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਕੇਵਲ ਉਹਨਾਂ ਨੂੰ ਇੱਕੋ ਹੀ ਆਸ ਸੀ ਮਾਲਕ ਨੂੰ ਦੇਖਣ ਦੀ। ਤੇ ਜਦੋਂ ਅਸੀਂ ਇੱਕੋ ਹੀ ਟੀਚਾ ਕਰ ਲੈਂਦੇ ਹਾਂ ਨਾ ਕਿ ਇੱਕੋ ਹੀ ਸਾਡਾ ਮਕਸਦ ਹੋਵੇ, ਇੱਕੋ ਹੀ ਸਾਡਾ ਗੋਲ ਹੋਵੇ ਲਾਈਫ ਦਾ ਕਿ ਆਹ ਕੰਮ ਮੈਂ ਕਰਕੇ ਰਹਿਣਾ, ਭਾਵੇਂ ਜਿੰਨੇ ਮਰਜ਼ੀ ਸਾਲ ਲੱਗ ਜਾਣ, ਉਹਦੇ ਵਿੱਚ ਜਦੋਂ ਅਸੀਂ ਜੁੜ ਜਾਂਦੇ ਹਾਂ ਫਿਰ ਉਹ ਕੰਮ ਪਿਆਰੇ ਮਹਾਰਾਜ ਸਾਡੀ ਕਿਰਪਾ ਦੇ ਨਾਲ ਰਾਸ ਜ਼ਰੂਰ ਕਰ ਦਿੰਦੇ ਨੇ। ਜਦੋਂ ਅਸੀਂ ਠਾਣ ਲਿਆ ਹੋਵੇ ਮਨ ਦੇ ਵਿੱਚ ਕਿ ਇੰਨੇ ਸਾਲਾਂ ਨੂੰ ਆਹ ਮੈਂ ਜੋਬ ਕਰਨੀ ਆ, ਆਹ ਮੈਂ ਕੰਮ ਕਰਨੇ ਹੀ ਨੇ, ਇੰਨੇ ਸਾਲਾਂ ਨੂੰ ਆਪਣੀ ਲਾਈਫ ਵਿੱਚ ਸਕਸੈਸਫੁਲ ਹੋਣਾ ਹੈ, ਤਾਂ ਮਹਾਰਾਜ ਵੀ ਕਿਰਪਾ ਕਰਦੇ ਨੇ। ਪਰ ਜਦੋਂ ਅਸੀਂ ਏਮ ਬਣਾ ਲੈਂਦੇ, ਟੀਚਾ ਬਣਾ ਲੈਂਦੇ ਹਾਂ ਇੱਕ, ਪਰ ਹਾਲੇ ਤੱਕ ਸਾਨੂੰ ਪਿਆਰੇ ਇਹੀ ਨਹੀਂ ਪਤਾ ਲੱਗਿਆ ਕਿ ਦੁਨੀਆ ਵਿੱਚ ਅਸੀਂ ਕਾਹਦੇ ਵਾਸਤੇ ਆਏ ਹਾਂ। ਜਨਮ ਸਾਡਾ ਹੋਇਆ, ਅਸੀਂ ਦੁਨਿਆਵੀ ਕੰਮਕਾਰ ਹਰੇਕ ਕਰਦੇ ਹਾਂ, ਪਰ ਅਸਲੀ ਮਕਸਦ ਇੱਥੇ ਆਉਣ ਦਾ ਕੀ ਹੈ? ਮਹਾਰਾਜ ਕਹਿੰਦੇ ਨੇ ਭਾਈ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਰੂ ਮਹਾਰਾਜ ਕਹਿੰਦੇ ਨੇ ਭਾਈ ਅਵਰ ਕਾਜ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਮਹਾਰਾਜ ਕਹਿੰਦੇ ਨੇ ਵਡ ਭਾਗੀ ਉਹ ਨੇ ਪੁਰਸ਼ ਭਾਈ ਜਿਹੜੇ ਇੱਥੇ ਆ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਅਸਲੀ ਮਨੋਰਥ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਇੱਥੇ ਆ ਕੇ। ਹੁਣ ਸਭ ਤੋਂ ਪਹਿਲਾਂ ਸਾਡੇ ਲਈ ਸਵਾਲ ਬਣਦਾ ਅੱਜ ਇਹ ਕਿ ਅਸੀਂ ਇੱਥੇ ਕਰਨ ਕੀ ਵਾਸਤੇ ਆਏ ਹਾਂ। ਗੁਰੂ ਮਹਾਰਾਜ ਨੂੰ ਪੁੱਛੋ, ਫਿਰ ਗੁਰੂ ਮਹਾਰਾਜ ਸਾਨੂੰ ਦੱਸਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਭਾਈ ਪ੍ਰਾਨੀ ਤੂੰ ਆਇਓ ਲਾਹਾ ਲੈਣ, ਲਾਹਾ ਲੈਣ ਵਾਸਤੇ ਆਇਆ ਹੈ ਭਾਈ ਪਰਮਾਤਮਾ ਦਾ ਨਾਮ ਜਪਣ ਵਾਸਤੇ। ਤੇ ਜਿਹੜਾ ਸਾਨੂੰ ਮਨੁੱਖਾ ਸਰੀਰ ਮਿਲਿਆ ਭਾਈ ਇਹ ਇਹ ਬਹੁਤ ਵੱਡਮੁੱਲਾ ਹੈ, ਇਹਦੀ ਕੀਮਤ ਨਹੀਂ ਹੈ ਕੋਈ। ਗੁਰੂ ਮਹਾਰਾਜ ਕਹਿੰਦੇ ਨੇ ਇਹਦੀ ਕੀਮਤ ਨਹੀਂ ਹੈ ਕੋਈ, ਇਹ ਬਹੁਤ ਭਾਗਾਂ ਨਾਲ ਤੈਨੂੰ ਮਿਲਿਆ ਹੈ। ਇਸ ਸਰੀਰ ਨੂੰ ਤਾਂ ਕਹਿੰਦੇ ਤੇਤੀ ਕਰੋੜ ਦੇਵੀ ਦੇਵਤੇ ਵੀ ਤਰਸਦੇ ਨੇ ਕਿ ਸਾਨੂੰ ਸਰੀਰ ਮਿਲ ਜਾਵੇ, ਇਹ ਅਸੀਂ ਇਸ ਸਰੀਰ ਦੇ ਦੁਆਰਾ ਪਰਮਾਤਮਾ ਦਾ ਨਾਮ ਜਪ ਕੇ ਮੁਕਤ ਹੋ ਸਕੀਏ। ਭਾਈ ਤੇਤੀ ਕਰੋੜ ਦੇਵੀ ਦੇਵਤੇ ਵੀ ਤਰਸਦੇ ਨੇ ਸਰੀਰ ਨੂੰ ਪਾਉਣ ਵਾਸਤੇ। ਮੈਂ ਨਹੀਂ ਕਹਿੰਦਾ, ਗੁਰੂ ਦੇ ਬਚਨ ਨੇ ਮਹਾਰਾਜ ਦੇ। ਗੁਰੂ ਮਹਾਰਾਜ ਕਹਿੰਦੇ ਨੇ ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ, ਇਸ ਦੇਹੀ ਕੋ ਬੋ ਸਿਮਰਹਿ ਦੇਵ ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਹੋ ਮਾਨਸ ਜਨਮ ਕਾ ਇਹੀ ਲਾਹੋ। ਅਸਲੀ ਲਾਹਾ ਭਾਈ ਪ੍ਰਮਾਤਮਾ ਦੇ ਨਾਮ ਦਾ ਹੈ। ਦੇਖੋ ਜਾਣਾ ਸਾਰਿਆਂ ਨੇ ਇੱਕ ਨਾ ਇੱਕ ਦਿਨ, ਇੱਥੇ ਕਿਸੇ ਨੇ ਪੱਕੇ ਤੌਰ ਤੇ ਨਹੀਂ ਰਹਿਣਾ। ਗੁਰੂ ਮਹਾਰਾਜ ਦੇ ਬੇਅੰਤ ਬਚਨ ਨੇ ਗੁਰਬਾਣੀ ਦੇ ਵਿੱਚ, ਜੋ ਉਪਜਿਓ ਸੋ ਬਿਨਸਹਿ ਪਰੋ ਆਜ ਕੈ ਕਾਲ। ਗੁਰੂ ਜੀ ਕਹਿੰਦੇ ਨੇ ਜੋ ਵੀ ਚੀਜ਼ ਪੈਦਾ ਹੋਈ ਹੈ ਉਹਨੇ ਭਾਈ ਇੱਕ ਦਿਨ ਖਤਮ ਹੋ ਜਾਣਾ, ਭਾਵੇਂ ਅੱਜ ਹੋ ਜਾਵੇ ਤੇ ਭਾਵੇਂ ਕੱਲ੍ਹ ਹੋ ਜਾਵੇ, ਸਮਾਂ ਆਏ ਤੇ ਹਰੇਕ ਚੀਜ਼ ਦਾ ਨਾਸ਼ ਹੁੰਦਾ ਇੱਥੇ।
ਸਮਾਂ ਆਉਂਦਾ, ਹਰੇਕ ਚੀਜ਼ ਖਤਮ ਹੋ ਜਾਂਦੀ ਆ। ਕਿਸੇ ਵਿੱਚ ਬਹੁਤ ਹੰਕਾਰ ਬੋਲਦਾ ਹੋਵੇ, ਕੋਈ ਐਸਾ ਸਮਾਂ ਆ ਜਾਂਦਾ, ਪਰਮਾਤਮਾ ਉਹਨੂੰ ਐਸੇ ਦਿਨ ਦਿਖਾ ਦਿੰਦਾ ਕਿ ਉਹਦਾ ਹੰਕਾਰ ਵੀ ਢਹਿ ਢੇਰੀ ਹੋ ਜਾਂਦਾ ਉੱਥੇ। ਗਰੀਬੀ ਅਮੀਰੀ ਸਦਾ ਨਹੀਂ ਰਹਿੰਦੀ। ਇਸ ਕਰਕੇ ਭਾਈ ਗੁਰੂ ਜੀ ਕਹਿੰਦੇ ਨੇ ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ, ਸਮੇਂ ਤਾਂ ਭਾਈ ਬਦਲਦੇ ਰਹਿੰਦੇ ਨੇ। ਤੇ ਜੋ ਵੀ ਚੀਜ਼ ਦੁਨੀਆ ਵਿੱਚ ਆਈ ਆ, ਇਸੇ ਤਰ੍ਹਾਂ ਭਾਈ ਉਹ ਵੀ ਇੱਕ ਦਿਨ ਜਾਵੇਗੀ, ਉਹਦਾ ਵੀ ਸਮਾਂ ਜਦੋਂ ਆ ਗਿਆ। ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਭਾਵੇਂ ਗਰੀਬ ਆ ਕਹਿੰਦੇ ਅਮੀਰ ਆ, ਚੱਲੀ ਜਾਂਦੇ ਨੇ ਰੋਜ਼ਾਨਾ ਹੀ। ਦੇਖੋ ਆਪਾਂ ਰੋਜ਼ਾਨਾ ਹੀ ਸੁਣਦੇ ਹਾਂ, ਟੀਵੀਆਂ ਵਿੱਚ ਦੇਖਦੇ ਹਾਂ, ਅਖਬਾਰ ਪੜ੍ਹਦੇ ਹਾਂ, ਆਲੇ ਦੁਆਲੇ ਰੋਜ਼ਾਨਾ ਹੀ ਕਿੰਨੇ ਲੋਕ ਜਾਂਦੇ ਨੇ। ਰੋਜ਼ ਪਿਆਰੇ ਕਿੰਨਿਆਂ ਦਾ ਜਨਮ ਹੁੰਦਾ ਇੱਥੇ, ਰੋਜ਼ ਕਿੰਨੇ ਸਰੀਰ ਨੂੰ ਤਿਆਗ ਕੇ ਜਾਂਦੇ ਨੇ। ਇਹ ਪ੍ਰਕਿਰਿਆ ਜਿਹੜੀ ਹੈ ਭਾਈ ਚੱਲਦੀ ਰਹਿੰਦੀ ਆ, ਪਰ ਸਾਨੂੰ ਮਨੁੱਖਾ ਜਨਮ ਭਾਈ ਇੱਕ ਵਾਰ ਮਿਲਿਆ ਇਹ, ਇਹਦਾ ਲਾਹਾ ਲਈਏ। ਇੱਕੋ ਵਾਰ ਮਿਲਿਆ, ਕੀ ਪਤਾ ਕਿੰਨੀਆਂ ਜੂਨਾਂ ਤੋਂ ਬਾਅਦ ਮਿਲਿਆ ਇਹ। ਗੁਰੂ ਤਾਂ ਸਾਨੂੰ ਗੁਰਬਾਣੀ ਵਿੱਚ ਬੜੇ ਸੰਖੇਪ ਦੇ ਵਿੱਚ ਮਹਾਰਾਜ ਜੀ ਤੇ ਵਿਸਥਾਰ ਵਿੱਚ ਸਮਝਾਉਣਾ ਕਰਦੇ ਨੇ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਮਹਾਰਾਜ ਕਹਿੰਦੇ ਨੇ ਪਤਾ ਨਹੀਂ ਕਿੰਨੀਆਂ ਕੁ ਜਨਮ, ਕਈ ਜਨਮ ਦਾ ਮਤਲਬ ਕਰੋੜਾਂ ਜਨਮ। ਕਈ ਜਨਮ ਪਏ ਕੀਟ ਪਤੰਗਾ, ਕੀੜੇ ਮਕੌੜੇ ਬਣ ਕੇ ਇੱਥੇ ਦੁਨੀਆ ਵਿੱਚ ਆਉਂਦਾ ਰਿਹਾ ਹੈ ਭਾਈ। ਕਈ ਜਨਮ ਗਜ ਮੀਨ ਕਰੰਗਾ, ਬਹੁਤ ਜਨਮ ਕਹਿੰਦੇ ਭਾਈ ਤੂੰ ਹਾਥੀ ਬਣ ਕੇ ਵੀ ਇੱਥੇ ਆਇਆ ਹੈ, ਮੱਛੀ ਬਣ ਕੇ ਵੀ ਆਇਆ ਹੈ, ਹਿਰਨ ਬਣ ਕੇ ਵੀ ਆਇਆ ਹੈ। ਕਈ ਜਨਮ ਪੰਖੀ ਸਰਪ ਹੋਇਓ, ਪੰਖੀ ਬਣ ਕੇ ਆਕਾਸ਼ ਵਿੱਚ ਉੱਡਦਾ ਰਿਹਾ। ਕਈ ਜਨਮ ਹੈਵਰ ਬ੍ਰਿਖ ਜੋਇਓ, ਬਹੁਤ ਜਨਮ ਮਹਾਰਾਜ ਕਹਿੰਦੇ ਤੂੰ ਹੈਵਰ ਬਣ ਕੇ, ਹੈਵਰ ਦਾ ਮਤਲਬ ਦਰਖਤ ਬਣ ਕੇ ਜਗ੍ਹਾ ਤੇ ਖੜਾ ਰਿਹਾ। ਤੈਨੂੰ ਕਿਸੇ ਨੇ ਪਾਣੀ ਪਾ ਦੇਣਾ, ਨਹੀਂ ਵੀ ਪਾਣਾ, ਸੁੱਕ ਵੀ ਜਾਣਾ, ਫਿਰ ਤੈਨੂੰ ਕਿਸੇ ਨਾ ਕਿਸੇ ਨੇ ਹੋਰ ਪਾਸੇ ਤੈਨੂੰ ਲੱਕੜਾਂ ਲਾ ਕੇ ਅੱਗ ਤੇਰੀ ਬਾਲ ਲੈਣੀ। ਇਸ ਤਰ੍ਹਾਂ ਦੇ ਜਨਮ ਮਹਾਰਾਜ ਕਹਿੰਦੇ ਤੈਨੂੰ ਮਿਲਦੇ ਹੀ ਰਹੇ ਨੇ। ਇੰਨੀਆਂ ਜੂਨਾਂ ਤੋਂ ਬਾਅਦ ਗੁਰੂ ਜੀ ਕਹਿੰਦੇ ਨੇ ਭਾਈ ਤੈਨੂੰ ਇਹ ਮਨੁੱਖਾ ਦੇਹ ਮਿਲੀ ਆ। ਮਿਲ ਜਗਦੀਸ਼ ਮਿਲਨ ਕੀ ਬਰੀਆ ਸਿਮਰ, ਮਹਾਰਾਜ ਕਹਿੰਦੇ ਨੇ ਮਿਲ ਜਗਦੀਸ਼ ਮਿਲਨ ਕੀ ਬਰੀਆ ਚਿਰੰਕਾਲ ਇਹ ਦੇਹ ਸੰਜਰੀਆ। ਇਹ ਤੈਨੂੰ ਭਾਈ ਬਾਰੀ ਮਿਲੀ ਅੱਜ, ਸਮਾਂ ਮਿਲਿਆ ਹੈ। ਜਿਵੇਂ ਪੜ੍ਹਾਈ ਦਾ ਯੁੱਗ ਹੁੰਦਾ ਕੋਈ, ਜਿਹੜੇ ਬੱਚੇ ਅੱਜ ਸਕੂਲਾਂ ਵਿੱਚ ਪੜ੍ਹਦੇ ਨੇ ਉਹਨਾਂ ਦਾ ਸਮਾਂ ਹੈ ਪੜ੍ਹਨ ਦਾ ਅੱਜ। ਜੇਕਰ ਇੱਕ ਵਾਰ ਸਮਾਂ ਲੰਘ ਗਿਆ ਪੜ੍ਹਨ ਦਾ, ਪ੍ਰੀਖਿਆ ਲੰਘ ਗਈ, ਫਿਰ ਪੜ੍ਹਨ ਦਾ ਕੀ ਫਾਇਦਾ ਭਾਈ? ਜਦੋਂ ਪੇਪਰ ਨੇੜੇ ਆਉਣ ਵਾਲੇ ਨੇ ਉਦੋਂ ਅਸੀਂ ਕਿਤਾਬ ਨਾ ਚੱਕੀ, ਫਿਰ ਅੱਗੇ ਪੇਪਰ ਵਿੱਚ ਕੀ ਲਿਖਾਂਗੇ ਆਪਾਂ ਜਦੋਂ ਕੁਝ ਆਉਣਾ ਹੀ ਨਹੀਂ, ਫਿਰ ਪੇਪਰਾਂ ਤੋਂ ਬਾਅਦ ਪੜ੍ਹਨ ਦਾ ਕੀ ਫਾਇਦਾ? ਇਸੇ ਤਰ੍ਹਾਂ ਭਾਈ ਜਦੋਂ ਸਾਡਾ ਸਮਾਂ ਹੀ ਲੰਘ ਗਿਆ, ਜਦੋਂ ਸਾਨੂੰ ਮੌਤ ਨੇ ਆ ਕੇ ਫੜ ਹੀ ਲਿਆ, ਉਸ ਤੋਂ ਬਾਅਦ ਨਾਮ ਜਪਣ ਦਾ ਫਿਰ ਕੀ ਫਾਇਦਾ ਭਾਈ? ਇਸ ਕਰਕੇ ਜਿੰਨਾ ਵੀ ਹੋ ਸਕੇ ਜਿਉਂਦੇ ਜੀ ਪਰਮਾਤਮਾ ਦਾ ਨਾਮ ਜਪੋ। ਸਵਾਸਾਂ ਦਾ ਕੀ ਭਰੋਸਾ ਕਦੋਂ ਖਤਮ ਹੋ ਜਾਣੇ, ਕੋਈ ਦੱਸ ਸਕਦਾ ਕਿ ਮੈਂ ਇੰਨੇ ਸਾਲਾਂ ਨੂੰ ਮਰਾਂਗਾ? ਇਹ ਤਾਂ ਕਮਾਈ ਵਾਲੇ ਸਾਧੂ ਹੀ ਨੇ, ਜਦੋਂ ਦੁਨੀਆ ਤੋਂ ਜਾਂਦੇ ਨੇ ਉਹ ਪਹਿਲੇ ਦੱਸ ਦਿੰਦੇ ਨੇ ਕਿ ਅਸੀਂ ਇਸ ਇੰਨੇ ਸਮੇਂ ਨੂੰ।